ਰਾਜਨੀਤਿਕ ਵਿਸ਼ਲੇਸ਼ਕ ਤੇ ਟਿੱਪਣੀਕਾਰ Malwinder Singh Mali, ਤਾਜ਼ਾ ਅਪਡੇਟ ਕੀ ਹੈ? Malwinder Singh Mali ਦੀ ਤੁਸੀਂ ਸਾਰੇ ਜਾਣਦੇ ਹੋ ਕਿ 16 ਤਰੀਕ ਨੂੰ ਗ੍ਰਿਫਤਾਰੀ ਹੁੰਦੀ ਹੈ ਦੇਰ ਸ਼ਾਮ ਨੂੰ। CIA staff Kharar ਵਾਲੇ ਪਟਿਆਲੇ ਜਾ ਕੇ ਘਰ ਦੇ ਵਿੱਚ ਕਿਵੇਂ ਘੇਰਾਬੰਦੀ ਕਰਦੇ ਨੇ ਔਰ ਅੰਦਰ ਐਂਟਰ ਕਰਦੇ ਨੇ ਚਲਾਕੀ ਦੇ ਨਾਲ, ਔਰ ਉਸ ਵਕਤ ਦੀ ਵੀਡੀਓ ਨੇ ਵੀ ਕਈ ਸਵਾਲ ਖੜੇ ਕੀਤੇ, ਕਿਉਂਕਿ ਪੁਲਿਸ ਪ੍ਰਸ਼ਾਸਨ ਨੇ ਵੀ ਗੁੰਮਰਾਹ ਕੀਤਾ Malwinder Singh Mali ਦੀ ਗ੍ਰਿਫਤਾਰੀ ਸਮੇਂ। ਹਾਲੇ ਵੀ ਬਾਜ ਨਹੀਂ ਆਏ। ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾ ਦਿੱਤੇ ਨੇ ਕਿ Malwinder Singh Mali ਨੇ ਜਦੋਂ ਇੱਕ ਖਦਸ਼ਾ ਜ਼ਾਹਰ ਕੀਤਾ, ਉਹਨਾਂ ਨੇ ਆਪਣੇ ਭਰਾ ਰਣਜੀਤ ਸਿੰਘ ਗਰੇਵਾਲ ਨੂੰ ਦੱਸੀ ਅੰਦਰ ਦੀ ਗੱਲ ਕਿ ਜੇਲ੍ਹ ਦੇ ਵਿੱਚ ਵੀ ਕਿਵੇਂ ਦੁਰਵਿਵਹਾਰ ਕੀਤਾ ਜਾ ਰਿਹਾ ਹੈ, ਮੇਰੇ ਅੱਖਾਂ ਦੇ ਜਾਂਚ ਦੀ ਜਿਹੜੀ ਰਿਪੋਰਟ ਹੈ ਜਾਂ ਉਹ ਮੈਨੂੰ ਦਿਖਾਈ ਤੱਕ ਨਹੀਂ ਗਈ, ਔਰ ਇਸ ਮਾਮਲੇ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਮੈਨੂੰ ਜਿਹੜੀ ਉਹ ਮੈਡੀਕਲ ਸਹੂਲਤ ਮਿਲਣੀ ਹੈ ਉਹ ਵੀ ਸਮੇਂ ਸਿਰ ਦੇ ਉੱਤੇ ਰਿਪੋਰਟ ਨਾ ਦਿਖਾਉਣਾ ਵੀ ਇੱਕ ਕੱਚੇ ਕੈਦੀ ਦੇ ਅਧਿਕਾਰਾਂ ਦੀ ਉਲੰਘਣਾ ਹੈ। ਇਸ ਮਾਮਲੇ ਦੇ ਵਿੱਚ ਕਾਫੀ ਸਵਾਲ ਖੜੇ ਹੋਏ। Malwinder Singh Mali ਨੇ ਤਾਂ ਇੱਥੋਂ ਤੱਕ ਖਦਸ਼ਾ ਪ੍ਰਗਟਾ ਦਿੱਤਾ ਕਿ ਕਿਤੇ ਮੈਨੂੰ ਸਰਕਾਰ ਦੇ ਇਸ਼ਾਰੇ ਦੇ ਉੱਤੇ ਦੂਰ ਦਰਾਡੇ ਕਿਸੇ ਜੇਲ੍ਹ ਵਿੱਚ ਭੇਜਣ ਦੀ ਤਿਆਰੀ ਤਾਂ ਨਹੀਂ। ਇਹ Malwinder Singh Mali ਦੇ ਆਪਣੇ ਭਰਾ ਨੂੰ ਕਹੇ ਹੋਏ ਸ਼ਬਦ ਨੇ, ਖਦਸ਼ੇ ਨੇ। ਇੱਥੇ ਹੀ ਗੱਲ ਖਤਮ ਨਹੀਂ ਹੋਈ। ਇਸ ਤੋਂ ਬਾਅਦ ਹੁਣ ਬੀਤੇ ਦਿਨ ਜਦੋਂ ਰਜਿੰਦਰਾ ਹਸਪਤਾਲ ਦੇ ਵਿੱਚ ਜਾਂਚ ਦੇ ਲਈ, ਮੈਡੀਕਲ ਜਾਂਚ ਦੇ ਲਈ ਉਹਨਾਂ ਦੇ, ਕਿਉਂਕਿ ਅੱਖਾਂ ਦੇ ਜਿਹੜੇ ਵਿਭਾਗ ਦੇ ਵਿੱਚ ਉਹਨਾਂ ਨੂੰ ਲੈ ਕੇ ਜਾਂਦੀ ਆ ਪੁਲਿਸ, ਤੇ ਉੱਥੇ ਪਰਿਵਾਰਕ ਮੈਂਬਰਾਂ ਨੂੰ ਵੀ ਸੂਚਨਾ ਮਿਲ ਜਾਂਦੀ ਹੈ ਕਿ ਸਾਡੇ ਪਰਿਵਾਰ ਦੇ ਜੀ ਨੇ ਜਿਹੜੇ ਕਿ ਪਟਿਆਲਾ ਜੇਲ੍ਹ 'ਚ ਬੰਦ ਨੇ, 14 ਦਿਨ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਮੈਜਿਸਟ੍ਰੇਟ ਦੇ ਵੱਲੋਂ। ਤਾਂ ਅੱਜ 8 ਦਿਨ ਬੀਤ ਚੁੱਕੇ ਨੇ, 16 ਤੋਂ ਲੈ ਕੇ 24 ਤਰੀਕ ਦਸਤਕ ਦੇ ਚੁੱਕੀ ਹੈ ਤੇ ਪਿਛਲੇ ਬੀਤੇ ਦਿਨ ਸੱਤਵਾਂ ਜਦੋਂ ਦਿਨ ਸੀ, ਰਜਿੰਦਰਾ ਹਸਪਤਾਲ ਜਾਂਦੇ ਨੇ, ਉੱਥੇ ਪਰਿਵਾਰਕ ਮੈਂਬਰਾਂ ਨੂੰ ਪਤਾ ਹੁੰਦਾ, ਉੱਥੇ ਪੁੱਜਦੇ ਨੇ, ਪਰ ਪਰਿਵਾਰਕ ਮੈਂਬਰਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਤੋਂ ਇੰਨੀ ਦੂਰੀ ਬਣਾ ਕੇ ਰੱਖੀ ਗਈ Malwinder Singh Mali ਤੋਂ ਕਿ ਜਿਵੇਂ ਉਹ ਖਤਰਨਾਕ ਅਪਰਾਧੀ ਹੋਵੇ। ਤਾਂ ਹੁਣ ਕੀ ਮੰਨ ਲਿਆ ਜਾਵੇ ਕਿ ਕੀ Malwinder Singh Mali ਤੋਂ ਬਹੁਤ ਵੱਡਾ ਖਤਰਾ ਪੈਦਾ ਹੋ ਗਿਆ ਪੰਜਾਬ ਸੂਬੇ ਨੂੰ ਜਾਂ ਦੇਸ਼ ਨੂੰ, ਇਸ ਕਰਕੇ Malwinder Singh Mali ਦੇ ਨਾਲ ਅਜਿਹਾ ਸਲੂਕ ਕੀਤਾ ਜਾ ਰਿਹਾ ਹੈ? ਹਾਲਾਂਕਿ ਕਾਨੂੰਨੀ ਮਾਹਰ ਵਾਰ-ਵਾਰ ਕਹਿ ਚੁੱਕੇ ਨੇ, ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਕੀਲ ਹੀ ਨਹੀਂ ਬਲਕਿ ਰਿਟਾਇਰਡ ਜਸਟਿਸ ਵੀ ਇਹ ਗੱਲ ਦੀ ਦਲੀਲ ਦੇ ਚੁੱਕੇ ਨੇ ਕਿ ਉਸ FIR ਦੇ ਵਿੱਚ ਦਮ ਹੀ ਨਹੀਂ ਹੈ ਜਿਹੜੀ ਕਿ ਇੱਕ ਅਮਿਤ ਜੈਨ ਨਾਮ ਦੇ ਵਿਅਕਤੀ ਦੁਆਰਾ, ਜਿਹੜਾ ਕਿ ਗਊ ਸੇਵਾ ਕਮਿਸ਼ਨ ਦਾ ਮੈਂਬਰ ਵੀ ਹੈ, ਸਰਕਾਰ ਦੇ ਸੱਤਾ ਧਿਰ ਦਾ ਉਹ ਆਗੂ ਵੀ ਹੈ, ਉਸ ਦੀ ਸ਼ਿਕਾਇਤ ਦੇ ਉੱਤੇ ਪਰਚਾ ਜਿਹੜਾ ਦਰਜ ਕੀਤਾ ਗਿਆ ਉਹ ਸਰਾਸਰ ਗਲਤ ਹੈ, ਕਿਉਂਕਿ ਉਸ ਵਿੱਚ ਕਿਤੇ ਵੀ ਸਬੂਤ ਨਹੀਂ ਮਿਲਦਾ ਕਿ Malwinder Singh Mali ਨੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਕਿਸੇ ਤਰ੍ਹਾਂ ਦਾ ਵੀ ਕੋਈ ਇਸ ਤਰ੍ਹਾਂ ਦਾ ਦੇਖਣ ਨੂੰ ਨਹੀਂ ਮਿਲਿਆ ਕਿ ਕਿਸੇ ਨੂੰ ਇਤਰਾਜ਼ ਹੋਇਆ ਹੋਵੇ ਜਾਂ ਕਿਸੇ ਸੰਗਠਨ ਦੇ ਵੱਲੋਂ ਇਸ ਨੂੰ ਲੈ ਕੇ ਪਰਚਾ ਜਿਹੜਾ ਆ ਸ਼ਿਕਾਇਤ ਦਰਜ ਕੀਤੀ ਗਈ ਹੋਵੇ ਜਾਂ ਫਿਰ ਪ੍ਰੋਟੈਸਟ ਕੀਤਾ ਗਿਆ ਹੋਵੇ। ਇਸ ਤਰੀਕੇ ਦੇ ਨਾਲ ਇਹ ਗੱਲਾਂ ਸਾਰੀਆਂ ਉੱਥੇ ਨੇ। ਹੁਣ ਰਜਿੰਦਰਾ ਹਸਪਤਾਲ ਦੀ ਕਹਾਣੀ ਦੱਸ ਰਹੇ ਹਾਂ ਕਿ ਜਦੋਂ ਉਹਨਾਂ ਨੂੰ ਲਿਜਾਇਆ ਗਿਆ, ਉੱਥੇ ਇਸ ਤਰ੍ਹਾਂ ਪੁਲਿਸ ਤਾਇਨਾਤ ਕਰ ਦਿੱਤੀ ਗਈ। ਪਿਛਲੇ ਗੇਟ ਥਾਣੀ ਵੀ ਸੂਚਨਾ ਮਿਲਦੀ ਹੈ ਕਿ ਉਹਨਾਂ ਨੂੰ ਲਿਜਾਇਆ ਗਿਆ, ਪਰਿਵਾਰਕ ਮੈਂਬਰਾਂ ਤੋਂ ਇੰਨੀ ਜ਼ਿਆਦਾ ਦੂਰੀ ਬਣਾ ਕੇ ਰੱਖੀ ਗਈ ਕਿ ਇਸ ਤੋਂ ਬਾਅਦ ਫਿਰ Malwinder Singh Mali ਦੇ ਭਰਾ ਕੀ ਕਹਿੰਦੇ ਨੇ। ਇਸ ਮਸਲੇ ਦੇ ਵਿੱਚ ਜਦੋਂ ਚੈੱਕਅਪ ਲਈ ਲਿਆਇਆ ਗਿਆ Malwinder Singh Mali ਨੂੰ, ਅੱਖਾਂ ਦਾ ਚੈੱਕਅਪ ਕਰਾਉਣਾ ਸੀ ਤੇ 40 ਤੋਂ 45 ਮਿੰਟ ਰਜਿੰਦਰਾ ਹਸਪਤਾਲ ਵਿੱਚ ਉਹਨਾਂ ਨੂੰ ਰੱਖਿਆ ਗਿਆ। ਮਾਲੀ ਦੇ ਰਜਿੰਦਰਾ ਹਸਪਤਾਲ 'ਚ ਪੁੱਜਣ ਦੀ ਸੂਚਨਾ ਮਿਲਣ ਤੇ ਪਰਿਵਾਰਕ ਮੈਂਬਰ ਉੱਥੇ ਪੁੱਜੇ ਹੋਏ ਸਨ।
ਪਰ ਪੁਲਿਸ ਅਧਿਕਾਰੀ ਉਸ ਨੂੰ ਪਿਛਲੇ ਦਰਵਾਜ਼ੇ ਤੋਂ ਲੈ ਕੇ ਅੱਖਾਂ ਦੇ ਵਿਭਾਗ 'ਚ ਗਏ ਤੇ ਵੱਡੀ ਗਿਣਤੀ 'ਚ ਤੈਨਾਤ ਪੁਲਿਸ ਵੱਲੋਂ ਕਿਸੇ ਨੂੰ ਵੀ ਮਾਲੀ ਦੇ ਕੋਲ ਨਹੀਂ ਜਾਣ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਨੇ ਇਹ ਵੀ ਦੋਸ਼ ਲਾਇਆ ਕਿ ਉਹਨਾਂ ਨੂੰ ਮਾਲੀ ਦੀ ਜਾਂਚ ਰਿਪੋਰਟ ਬਾਰੇ ਵੀ ਕੁਝ ਨਹੀਂ ਦੱਸਿਆ ਗਿਆ ਕਿ ਉਸ ਜਾਂਚ ਰਿਪੋਰਟ ਵਿੱਚ ਕੀ ਹੈ। ਇਸ ਮੌਕੇ ਜਾਣਕਾਰੀ ਦਿੰਦਿਆਂ ਮਾਲਵਿੰਦਰ ਸਿੰਘ ਮਾਲੀ ਦੇ ਭਰਾ ਰਣਜੀਤ ਸਿੰਘ ਗਰੇਵਾਲ ਨੇ ਦੱਸਿਆ ਕਿ ਮਾਲੀ ਨੂੰ ਇੱਕ ਖੁੰਖਾਰ ਅਪਰਾਧੀ ਵਾਂਗ ਲਿਆਂਦਾ ਗਿਆ ਤੇ ਉਹਨਾਂ ਨੂੰ ਮਿਲਣ ਵੀ ਨਹੀਂ ਦਿੱਤਾ ਗਿਆ। ਇਹ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਦੋਸ਼ ਨੇ ਕਿ ਮਾਲਵਿੰਦਰ ਸਿੰਘ ਮਾਲੀ ਨੂੰ ਇੱਕ ਖੁੰਖਾਰ ਅਪਰਾਧੀ ਦੇ ਵਾਂਗ ਟਰੀਟ ਕੀਤਾ ਜਾ ਰਿਹਾ ਹੈ। ਇੱਥੇ ਦੱਸਣਾ ਬਣਦਾ ਹੈ ਕਿ CIA staff police ਨੇ ਕੇਸ ਦਰਜ ਕਰਕੇ ਜਦੋਂ ਮਾਲਵਿੰਦਰ ਸਿੰਘ ਮਾਲੀ ਦੀ ਦੇਰ ਰਾਤ ਪਟਿਆਲੇ ਤੋਂ ਗ੍ਰਿਫਤਾਰੀ ਕੀਤੀ ਸੀ ਤਾਂ ਅਗਲੇ ਦਿਨ ਹੀ ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਦੇ ਵੱਲੋਂ ਮਾਲੀ ਨੂੰ 14 ਦਿਨ ਦੀ ਨਿਆਂਇਕ ਹਿਰਾਸਤ ਵਿੱਚ ਭੇਜਣ ਦੇ ਹੁਕਮ ਦਿੱਤੇ ਗਏ ਸਨ ਤੇ ਉਦੋਂ ਤੋਂ ਪਟਿਆਲਾ ਜੇਲ੍ਹ 'ਚ ਬੰਦ ਨੇ। ਜਿਸ ਵਕਤ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ, ਉਸ ਵਕਤ ਵੀ ਉਹ ਪਟਿਆਲਾ ਜੇਲ੍ਹ 'ਚ ਬੰਦ ਨੇ। 8 ਦਿਨ ਬੀਤ ਚੁੱਕੇ ਨੇ, ਹਾਲੇ ਤੱਕ ਸਰਕਾਰ ਦਾ ਕਈ ਪਾਸਿਓਂ ਵਿਰੋਧ ਹੋ ਗਿਆ। ਭਾਰਤੀ ਕਿਸਾਨ ਯੂਨੀਅਨਾਂ ਦੇ ਵੱਲੋਂ ਵੀ ਵਿਰੋਧ ਕੀਤਾ ਗਿਆ, ਖਾਸ ਕਰਕੇ ਉਗਰਾਹਾਂ ਜਥੇਬੰਦੀ ਨੇ ਮਾਲਵੇ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਦਿੱਤੇ, ਰੋਸ ਜ਼ਾਹਰ ਕੀਤਾ। ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਬੇਸ਼ੱਕ ਮਾਲਵਿੰਦਰ ਸਿੰਘ ਮਾਲੀ ਨਾਲ ਸਾਡੇ ਮਤਭੇਦ ਹੋਣ ਵਿਚਾਰਾਂ ਦੇ ਮਸਲੇ ਦੇ ਉੱਤੇ, ਪਰ ਬੋਲਣ ਦੀ ਆਜ਼ਾਦੀ ਨੂੰ ਖੋਹਿਆ ਨਹੀਂ ਜਾ ਸਕਦਾ। ਸੈਕਟਰ 17 ਦੇ ਵਿੱਚ ਇੱਕ ਬਹੁਤ ਵੱਡਾ ਮੁਜ਼ਾਹਰਾ ਹੋਇਆ, ਜਿਸ ਦੇ ਵਿੱਚ ਵਕੀਲਾਂ ਨੇ, ਪੱਤਰਕਾਰਾਂ ਨੇ, ਬੁੱਧੀਜੀਵੀਆਂ ਨੇ, ਪ੍ਰੋਫੈਸਰਾਂ ਨੇ, ਵਿਦਿਆਰਥੀਆਂ ਨੇ ਉਸ ਵਿੱਚ ਵੱਡੀ ਗਿਣਤੀ 'ਚ ਹਿੱਸਾ ਲਿਆ। ਇੱਥੋਂ ਤੱਕ ਕਿ ਡਾਕਟਰ ਧਰਮਵੀਰ ਗਾਂਧੀ ਮੈਂਬਰ ਪਾਰਲੀਮੈਂਟ ਵੀ ਉੱਥੇ ਪੁੱਜੇ ਹੋਏ ਸਨ, ਸ਼੍ਰੋਮਣੀ ਅਕਾਲੀ ਦਲ ਤੇ ਹੋਰ ਵੀ ਜਿਹੜੇ SGPC member, ਇਸ ਤਰੀਕੇ ਦੇ ਨਾਲ ਹਰ ਵਰਗ ਦੇ ਜਿਹੜੇ ਲੋਕ ਸੀ ਉਹ ਮਾਲਵਿੰਦਰ ਸਿੰਘ ਮਾਲੀ ਦੇ ਹੱਕ ਵਿੱਚ ਨਿੱਤਰ ਚੁੱਕੇ ਨੇ। ਪਰ ਹਾਲੇ ਤੱਕ ਇਸ ਮਾਮਲੇ ਦੇ ਵਿੱਚ ਕੋਈ ਵੀ ਹੈ ਜਿਹੜਾ ਪਰਚਾ ਕੈਂਸਲ ਨੂੰ ਲੈ ਕੇ ਤਾਂ ਦੂਰ ਦੀ ਗੱਲ, ਨੇੜੇ ਤੇੜੇ ਵੀ ਫੈਸਲਾ ਲੈਣ ਦੀ ਵੀ ਕੋਈ ਜਿਹੜੀ ਆ ਗੱਲਬਾਤ ਨਜ਼ਰ ਨਹੀਂ ਆ ਰਹੀ। ਔਰ ਉੱਤੋਂ ਮਾਲਵਿੰਦਰ ਸਿੰਘ ਮਾਲੀ ਦੇ ਨਾਲ ਜਿਸ ਤਰੀਕੇ ਦੇ ਨਾਲ ਵਿਹਾਰ ਕੀਤਾ ਜਾ ਰਿਹਾ ਹੈ, ਉਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦਾ ਮਾਲਵਿੰਦਰ ਸਿੰਘ ਮਾਲੀ ਦੇ ਖਦਸ਼ੇ ਹੋਰ ਵੱਧ ਗਏ ਨੇ ਕਿ ਉਹਨਾਂ ਨੂੰ ਇਸ ਉਮਰ ਦੇ ਵਿੱਚ ਆ ਕੇ ਇਸ ਢੰਗ ਨਾਲ, ਉਹ ਵੀ ਇੱਕ ਉਹਨਾਂ ਦੇ ਮੁਤਾਬਕ ਕਿ ਝੂਠੀ FIR ਦਰਜ ਕਰਵਾਈ ਗਈ ਹੈ, ਉਸ ਦੇ ਜ਼ਰੀਏ ਜਿਹੜਾ ਤੰਗ ਕਰਨ ਦਾ ਰਾਹ ਲੱਭਿਆ, ਉਹ ਸਰਕਾਰ ਦੇ ਇਸ਼ਾਰੇ ਦੇ ਉੱਤੇ, ਸਰਕਾਰ ਦੇ ਉੱਤੇ ਬਹੁਤ ਵੱਡੇ ਦੋਸ਼ ਲੱਗੇ ਨੇ। ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਇਸ ਮਾਮਲੇ ਦੇ ਵਿੱਚ ਕੀ ਹੁੰਦਾ ਹੈ। ਹਾਲਾਂਕਿ ਡਾਕਟਰ ਪਿਆਰੇ ਲਾਲ ਗਰਗ ਨੇ ਬੀਤੇ ਦਿਨ ਇੱਕ ਇੰਟਰਵਿਊ ਦੇ ਵਿੱਚ ਵੀ ਇਸ ਗੱਲ ਦਾ ਹਵਾਲਾ ਦਿੱਤਾ ਹੈ, ਜਿਸ ਵਿੱਚ ਕਿਹਾ ਕਿ ਅਸੀਂ ਤਾਂ ਮੈਜਿਸਟ੍ਰੇਟ ਜਿਸ ਨੇ ਫੈਸਲਾ ਸੁਣਾਇਆ 14 ਦਿਨ ਦੀ ਨਿਆਂਇਕ ਹਿਰਾਸਤ ਵਿੱਚ ਭੇਜਣ ਦਾ, ਉਹਨਾਂ ਨੂੰ ਵੀ ਚੈਲੰਜ ਕਰਾਂਗੇ। ਇੱਕ ਵਾਰੀ ਸਾਡੀ ਮੁਲਾਕਾਤ ਹੋ ਜਾਵੇ ਮਾਲਵਿੰਦਰ ਸਿੰਘ ਮਾਲੀ ਦੇ ਨਾਲ, ਉਸ ਤੋਂ ਬਾਅਦ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਫਿਰ ਅਸੀਂ ਕਾਨੂੰਨੀ ਚਾਰਾਜੋਈ ਵਾਲੇ ਪਾਸੇ ਵੀ ਵਧਾਂਗੇ ਔਰ ਪਰਚਾ ਵੀ ਕੈਂਸਲ ਕਰਾਵਾਂਗੇ। ਇਸ ਮਾਮਲੇ ਦੇ ਵਿੱਚ ਜਿਸ ਜਿਸ ਨੇ ਵੀ ਅਣਗਹਿਲੀ ਵਰਤੀ, ਚਾਹੇ ਉਹ ਪੁਲਿਸ ਪ੍ਰਸ਼ਾਸਨ, CIA staff ਦੇ ਸਬ ਇੰਸਪੈਕਟਰ ਜਾਂ ਇੰਸਪੈਕਟਰ, ਜਿਨ੍ਹਾਂ ਨੇ ਦੁਰਵਿਹਾਰ ਕੀਤਾ ਨਾ ਔਰ ਗੁੰਮਰਾਹ ਕੀਤਾ ਗਿਆ, IT act ਦੀ ਧਾਰਾ 67 ਦੱਸੀ ਗਈ ਜਦੋਂ ਪਰਚੇ ਗ੍ਰਿਫਤਾਰੀ ਦੇ ਮੌਕੇ ਪਰ, ਜਦੋਂ FIR ਦੀ ਕਾਪੀ ਦੇਰੀ ਨਾਲ ਸਾਹਮਣੇ ਆਈ ਤਾਂ ਉਸ ਦੇ ਵਿੱਚ ਧਾਰਾਵਾਂ ਕੋਈ ਹੋਰ ਹੀ ਲੱਗੀਆਂ ਹੋਈਆਂ ਸਨ, 299 ਤੇ 196। ਤਾਂ ਇਸ ਤਰੀਕੇ ਨਾਲ ਗਲਤ ਜਿਹੜੀ ਧਾਰਾ ਦੱਸੀ ਗਈ ਗ੍ਰਿਫਤਾਰੀ ਵੇਲੇ, ਨਾ ਤਾਂ ਅਰੈਸਟ ਵਾਰੰਟ ਦੀ ਗੱਲ ਆਈ ਸਾਹਮਣੇ, ਨਾ ਹੀ FIR copy ਦਿਖਾਈ ਗਈ। ਤਾਂ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਵੀ ਚੈਲੰਜ ਕਰਨ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਲਵਿੰਦਰ ਸਿੰਘ ਮਾਲੀ ਦੇ ਹੱਕ ਵਿੱਚ ਹੋਰ ਕੀ ਮੁਜ਼ਾਹਰਾ ਹੋਵੇਗਾ? ਔਰ ਜਿੱਥੋਂ ਤੱਕ ਸਾਨੂੰ ਜਾਣਕਾਰੀ ਮਿਲੀ ਹੈ, ਇੱਕ ਪ੍ਰੋਟੈਸਟ ਵੱਡਾ ਜਿਹੜਾ ਉਹ ਪਟਿਆਲਾ ਜੇਲ੍ਹ ਦੇ ਬਾਹਰ ਵੀ ਕੀਤਾ ਜਾ ਸਕਦਾ ਬਹੁਤ ਜਲਦੀ। ਤਾਂ ਜੇਕਰ ਉਹ ਪ੍ਰੋਟੈਸਟ ਹੋ ਜਾਂਦਾ ਤੇ ਇਸ ਦੇ ਨਾਲ ਪੰਜਾਬ ਸਰਕਾਰ ਦੀ, ਜੇਲ੍ਹ ਪ੍ਰਸ਼ਾਸਨ ਦੀ ਤੇ ਪੰਜਾਬ ਪੁਲਿਸ ਦੀ ਹੋਰ ਕਿਰਕਰੀ ਵੀ ਹੋ ਸਕਦੀ ਹੈ। ਤੇ ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਸੰਜੀਦਾ ਹੋ ਕੇ ਸੋਚਣ ਦੀ ਲੋੜ ਹੈ ਕਿ ਕੀ ਠੀਕ ਦਿਸ਼ਾ ਵੱਲ ਚੱਲ ਰਿਹਾ ਤੇ ਕੀ ਗਲਤ ਚੱਲ ਰਿਹਾ। ਇਸ ਦੀ ਜਾਂਚ ਪੜਤਾਲ ਹੋ ਜਾਵੇ ਕਿ ਕਿਹੜੇ ਲੋਕਾਂ ਨੇ ਧਾਰਮਿਕ ਭਾਵਨਾਵਾਂ ਭੜਕਾਈਆਂ ਨੇ, ਕਿਹਨਾਂ ਨੇ ਨਹੀਂ। ਔਰ ਦਿੱਲੀ ਦੇ ਵਿੱਚ ਬੈਠੇ ਜਿਹੜੇ ਆਗੂ ਆਪਣੇ ਆਪ ਨੂੰ ਰਾਮ ਜਾਂ ਭਰਤ ਦੇ ਨਾਲ ਕੰਪੇਅਰ ਕਰ ਰਹੇ ਨੇ, ਤੁਲਨਾ ਕਰ ਰਹੇ ਨੇ, ਕਿ ਕੀ ਉਹ ਫਿਰ ਲੋਕਾਂ ਦੀਆਂ ਭਾਵਨਾਵਾਂ ਨੂੰ ਨਹੀਂ ਭੜਕਾ ਰਹੇ? ਇਸ ਦੇ ਉੱਤੇ ਵੀ ਡਾਕਟਰ ਪਿਆਰੇ ਲਾਲ ਗਰਗ ਤੇ ਹੋਰਨਾਂ ਵਿਅਕਤੀਆਂ ਨੇ ਜਿਨ੍ਹਾਂ ਨੇ ਮਾਲਵਿੰਦਰ ਸਿੰਘ ਮਾਲੀ ਦੇ ਹੱਕ ਵਿੱਚ ਭੁਗਤਣ ਦਾ ਕੰਮ ਕੀਤਾ, ਉਹਨਾਂ ਨੇ ਵੀ ਇਹ ਦਲੀਲਾਂ ਦਿੱਤੀਆਂ ਨੇ ਕਿ ਕੰਪੇਅਰ ਤਾਂ ਰੱਬ ਦਾ ਰੂਪ ਤਾਂ ਤੇ ਰੱਬ ਦਾ ਦੂਤ ਖੁਦ ਨੂੰ ਦਿੱਲੀ ਦੇ ਵਿੱਚ ਬੈਠੇ ਵੱਡੇ ਵੱਡੇ ਲੀਡਰ ਆਪਣੇ ਆਪ ਨੂੰ ਦੱਸ ਰਹੇ ਨੇ ਆਮ ਆਦਮੀ ਪਾਰਟੀ ਦੇ। ਮਾਲਵਿੰਦਰ ਸਿੰਘ ਮਾਲੀ ਨੇ ਤੇ ਉਹਨਾਂ ਨੂੰ ਵਰਜਿਆ ਸੀ, ਰੋਕਿਆ ਸੀ ਕਿ ਇਸ ਤਰ੍ਹਾਂ ਆਪਣੇ ਆਪ ਨੂੰ ਰੱਬ ਦਾ ਦੂਤ ਨਾ ਦੱਸੋ। ਪਰ ਮਾਲਵਿੰਦਰ ਸਿੰਘ ਮਾਲੀ ਤੇ ਪਰਚਾ ਹੋਇਆ, ਫਿਰ ਗ੍ਰਿਫਤਾਰੀ ਕਿਹੜੇ ਢੰਗ ਨਾਲ ਹੋਈ, ਉਸ ਤੋਂ ਬਾਅਦ ਜੇਲ੍ਹ ਦੇ ਵਿੱਚ ਦੁਰਵਿਵਹਾਰ ਦੀਆਂ ਗੱਲਾਂ ਮਾਲਵਿੰਦਰ ਸਿੰਘ ਮਾਲੀ ਨੇ ਦੋਸ਼ ਲਾਏ। ਫਿਰ ਹੁਣ ਪਰਿਵਾਰਕ ਮੈਂਬਰਾਂ ਦੇ ਦੋਸ਼ ਨੇ ਕਿ ਮਾਲਵਿੰਦਰ ਸਿੰਘ ਮਾਲੀ ਨੂੰ ਇੱਕ ਖੂੰਖਾਰ ਅਪਰਾਧੀ ਦੇ ਤੌਰ ਦੇ ਉੱਤੇ ਦੇਖਿਆ ਜਾ ਰਿਹਾ, ਸਾਨੂੰ ਮਿਲਣ ਤੱਕ ਨਹੀਂ ਦਿੱਤਾ ਗਿਆ। ਕੋਈ ਐਡਾ ਖਤਰਨਾਕ ਅਪਰਾਧੀ ਵੀ ਨਹੀਂ ਹੈ ਮਾਲਵਿੰਦਰ ਸਿੰਘ ਮਾਲੀ। ਖਤਰਨਾਕ ਛੱਡੋ, ਉਹਨਾਂ ਦੇ ਉੱਤੇ ਤਾਂ ਝੂਠੀ FIR ਦਰਜ ਹੋਈ ਹੈ, ਇੱਥੋਂ ਤੱਕ ਵੀ ਉਹਨਾਂ ਦੇ ਪਰਿਵਾਰਕ ਮੈਂਬਰ ਕਹਿੰਦੇ ਦਿਖਾਈ ਦੇ ਰਹੇ ਨੇ। ਇਸ ਦੇ ਬਾਰੇ ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲ ਸਕਦਾ ਹੈ। ਜੇਕਰ ਭਾਰੀ ਰੋਸ ਲੋਕਾਂ ਦੇ ਵਿੱਚ ਪੈਦਾ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ, ਤੇ ਇਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਸਿਆਸੀ ਤੌਰ ਦੇ ਉੱਤੇ ਵੀ ਵੱਡਾ ਨੁਕਸਾਨ ਝੱਲਣਾ ਪੈ ਸਕਦਾ ਹੈ। ਫਿਲਹਾਲ ਜਦ ਤੱਕ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।